ਬਾਦਲ ਦੇ ਵਿੱਚ ਅੱਜ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਨ ਹੈ। ਆਖਿਰਕਾਰ ਉਹ ਸ਼ਖਸੀਅਤ ਬਾਰੇ ਕਿੰਨਾ ਸ਼ਬਦ ਕਹਿੰਦੇ ਨੇ, ਉਹਨੇ ਘੱਟ ਰਹਿੰਦੇ ਨੇ ਲੋਕੀ। ਜਿਨ੍ਹਾਂ ਦੇ ਨਾਲ ਉਹਨਾਂ ਨੇ, ਜਿੰਨੇ ਵਰਕਰਾਂ ਦੇ ਨਾਲ ਉਹਨਾਂ ਨੇ ਨਾਲ ਕੰਮ ਕੀਤਾ, ਆਖਿਰਕਾਰ ਉਹਨਾਂ ਤੋਂ ਯਾਦਗਾਰ ਪਲ ਨੇ ਜਿਹੜੇ, ਕੀ ਕੁਝ ਗੱਲਾਂ ਹੋਈਆਂ, ਉਹ ਸਾਰੀਆਂ ਗੱਲਾਂ ਦਾ ਬਿਲਕੁਲ ਜਾਣਕਾਰੀ ਲਵਾਂਗੇ। ਮੇਰੇ ਨਾਲ ਹਰਪ੍ਰੀਤ ਕੋਟਭਾਈ ਨੇ, ਜਿਹੜੇ ਮਲੋਟ ਤੋਂ ਪੂਰਵ ਐਮਐਲਏ ਵੀ ਰਹੇ ਸਨ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਸ ਵਧੀਆ ਜੀ।
ਕਿੱਦਾਂ ਦਾ ਰਿਹਾ ਬਾਈ ਐਕਸਪੀਰੀਅੰਸ, ਕਿਉਂਕਿ ਅੱਜ ਜਨਮ ਦਿਹਾੜਾ ਹੈ, ਉਸ ਤੋਂ ਬਾਅਦ ਸਟੈਚੂ ਦੀ ਓਪਨਿੰਗ ਹੋਇਆ, ਤਾਂ ਕੀ ਲੱਗ ਰਿਹਾ ਕਿ ਅੱਜ ਕੁਝ ਗੱਲਾਂ ਉਹੋ ਜਿਹੀਆਂ ਯਾਦ ਦੁਬਾਰਾ ਤੋਂ ਫਿਰ ਸਟੈਚੂ ਦੇਖ ਕੇ ਮਨ ਚ ਆਈਆਂ ਹੋਣਗੀਆਂ?
ਬਿਲਕੁਲ, ਬਾਦਲ ਸਾਹਿਬ ਦਾ ਜੋ ਇਹ ਸਟੈਚੂ ਅੱਜ ਲੋਕ ਅਰਪਣ ਕੀਤਾ ਗਿਆ ਹੈ, ਇਹ ਬਿਲਕੁਲ ਹੂਬਹੂ ਬਾਦਲ ਸਾਹਿਬ ਵਰਗਾ ਹੀ ਦਿਖ ਦਿਖਣ ਦਿਖ ਰਿਹਾ- ਦਿਖ ਰਿਹਾ ਹੈ ਤੇ ਬਾਦਲ ਸਾਹਿਬ ਦੀ ਯਾਦ ਤਾਜ਼ਾ ਹੋ ਜਾਂਦੀ ਹੈ ਉਹਨਾਂ ਦੇ ਜਨਮ ਦਿਨ ਤੇ। ਵੈਸੇ ਤਾਂ ਰੋਜ਼ ਹੀ ਉਹਨਾਂ ਦੀ ਯਾਦ ਆਉਂਦੀ ਹੈ ਹਰੇਕ ਜ਼ਿੰਦਗੀ ਦੇ ਹਰੇਕ ਪਹਿਲੂ 'ਚ। ਬੜਾ ਕੁਝ ਉਹਨਾਂ ਤੋਂ ਉਹਨਾਂ ਤੋਂ ਸਿੱਖਣ ਨੂੰ ਮਿਲਿਆ। ਉਹਨਾਂ ਦੀ ਸੋਚ ਬੜੀ ਉੱਚੀ ਤੇ ਸੁੱਚੀ ਸੀ, ਹਮੇਸ਼ਾ ਗਰੀਬ ਪੱਖੀ, ਕਿਸਾਨ ਪੱਖੀ, ਹਮੇਸ਼ਾ ਉਹ ਪੰਜਾਬ ਦੇ ਵਿਕਾਸ ਦੀ ਗੱਲ ਸੋਚਦੇ ਸੀ, ਆਪਣਾ ਪੰਜਾਬ ਦੀ ਤਰੱਕੀ ਦੀ, ਅਮਨ ਦੀ, ਭਾਈਚਾਰੇ ਦੀ। ਬੜਾ ਕੁਝ ਉਹਨਾਂ ਤੋਂ ਅਸੀਂ ਸਿੱਖਿਆ। ਅ, ਜਿਵੇਂ ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਗੁਣ ਸੀ, ਉਹ ਟਾਈਮ ਤੇ ਸੀਗੇ, ਅ, ਹਰੇਕ ਜਗ੍ਹਾ ਟਾਈਮ ਤੇ ਪਹੁੰਚਦੇ ਸੀ ਤੇ ਹਰੇਕ ਗ- ਗਰੀਬ ਅਮੀਰ ਦੀ ਉਹ ਇੱਜ਼ਤ ਕਰਦੇ ਸੀ, ਛੋਟੇ ਵੱਡੇ ਦੀ। ਕਾਕਾ ਜੀ, ਸਰਦਾਰ ਜੀ, ਇਹੀ ਉਹਨਾਂ ਦੀ ਜ਼ੁਬਾਨ ਤੇ ਹਮੇਸ਼ਾ ਹੁੰਦਾ ਤੇ ਹਰੇਕ ਦੇ ਦਰਦ ਨੂੰ ਆਪਦਾ ਦਰਦ ਸਮਝਦੇ ਸੀ। ਤੇ ਨਾਲ ਨਾਲ ਉਹਨਾਂ ਨੇ ਜਿਹੜੇ ਕੰਮ ਉਹ ਕਰ ਗਏ ਹੈ ਪੰਜਾਬ 'ਚ, ਜਿਹੜੀਆਂ ਐਜੂਕੇਸ਼ਨਲ ਇੰਸਟੀਚਿਊਟਸ ਬਣਾ ਗਏ ਹੈ, ਜਿਹੜੀਆਂ ਅ, ਯਾਦਗਾਰਾਂ ਉਹ ਬਣਾ ਗਏ ਹੈ ਤੇ ਹੋਰ ਜਿਹੜੇ ਹਰੇਕ ਵਰਗ ਨੂੰ ਜਿਹੜੀਆਂ ਉਹ ਸਹੂਲਤਾਂ ਦੇ ਗਏ, ਦ- ਹੋਰ ਕਿਸੇ ਮੁੱਖ ਮੰਤਰੀ ਤੋਂ ਇੰਨਾ ਕੰਮ ਆਪਦੀ ਜ਼ਿੰਦਗੀ 'ਚ ਹੋਇਆ ਨਹੀਂ।
ਤਾਂ ਇਹ ਨਹੀਂ ਲੱਗਦਾ ਕਿ ਅੱਜ ਦੇ ਜਿਹੜੇ ਸਿਆਸਤਦਾਨ ਨੇ ਤੇ ਅ, ਬਾਦਲ ਸਾਹਿਬ ਦੇ ਜੀਵਨ ਤੋਂ ਉਹਨਾਂ ਨੂੰ ਕੁਝ ਸਿੱਖਣਾ ਚਾਹੀਦਾ? ਕਿਉਂਕਿ ਅੱਜ ਦੀ ਜਿਹੜੀ ਸਿਆਸਤ ਦੇਖ ਰਹੇ ਹਾਂ, ਉਹ ਬਹੁਤ ਹੋਰ ਇੱਕ ਪਾਸੇ ਹੋਰ ਪਾਸੇ ਜਾ ਰਹੀ ਹੈ। ਜਿਹੜੀ ਅੱਜ ਦੇ ਸਿਆਸਤਦਾਨ ਹੈ, ਉਹ ਇੱਕ ਆਪਣੀ ਅ, ਕੋਈ ਵੀ ਕਿਸੇ ਤੇ ਟਿੱਪਣੀ ਕਰਦਾ, ਉਹਨੂੰ ਪਰਸਨਲ ਲੈ ਕੇ ਉਸ ਤੋਂ ਬਾਅਦ ਉਸ ਤੇ ਅਟੈਕ ਹੁੰਦਾ।
ਬਿਲਕੁਲ, ਦੇਖੋ, ਅੱਜ ਕੱਲ੍ਹ ਦੀ ਜਿਹੜੀ ਰਾਜਨੀਤੀ ਹੈ, ਉਹਦੇ 'ਚ ਭੱਦੀ ਸ਼ਬਦਾਵਲੀ, ਇੱਕ ਦੂਜੇ ਤੇ ਜਿਹੜਾ ਹੈਗਾ ਪਰਿਵਾਰਾਂ ਤੇ ਕਮੈਂਟ ਕਰਨੇ, ਬਹੁਤ ਘਟੀਆ ਦਰਜੇ ਦੀ ਜਿਹੜੀ ਰਾਜਨੀਤੀ ਅੱਜ ਹੋ ਗਈ ਹੈ। ਬਾਦਲ ਸਾਹਿਬ ਵੇਲੇ ਉਹ ਉਹਨਾਂ ਦੀ ਜਿਹੜੀ ਆਪਦੀ ਅ, ਮਤਲਬ ਜ਼ੁਬਾਨ ਸੀ, ਬੜੀ ਮਿੱਠੀ ਸੀ, ਬੜੇ ਤਰੀਕੇ ਨਾਲ, ਸਲੀਕੇ ਨਾਲ ਗੱਲ ਕਰਦੇ ਸੀ। ਹਰੇਕ ਛੋਟੇ ਵੱਡੇ ਦੀ ਉਹਨਾਂ ਨੇ ਇੱਜ਼ਤ ਕਰਨੀ, ਬਹੁਤ ਹਲੀਮੀ ਨਾਲ, ਭਾਵੇਂ ਪੰਜ ਵਾਰ ਉਹ ਮੁੱਖ ਮੰਤਰੀ ਰਹੇ, ਬੜੇ ਹਲੀਮੀ ਨਾਲ ਉਹ ਹਰੇਕ ਦੀ ਗੱਲ ਸੁਣਦੇ, ਹਰੇਕ ਦਾ ਕੰਮ ਕਰਦੇ। ਤੇ ਅੱਜ ਦੇ ਰਾਜਨੀਤੀ ਵਾਲੇ ਜਿਹੜੇ ਸੱਜਣ ਹੈ, ਉਹ ਉਹਨਾਂ ਨੂੰ ਇਹ ਗੁਣ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ। ਬ- ਤੇ ਉਹਨਾਂ ਦੇ ਰਸਤੇ ਤੇ ਜਿਵੇਂ ਉਹ ਹਰੇਕ, ਭਾਵੇਂ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਹਰੇਕ ਦੀ ਗੱਲ ਸੁਣਦੇ ਸੀ, ਉਵੇਂ ਹੀ ਸਿੱਖਣਾ ਚਾਹੀਦਾ ਹੈ ਅੱਜ ਦੇ ਰਾਜ ਲੀਡਰਾਂ ਨੂੰ ਵੀ।
ਤੁਸੀਂ ਵੀ ਲੰਬਾ ਟਾਈਮ ਕੰਮ ਕੀਤਾ ਹੈ, ਕੋਈ ਇਹੋ ਜਿਹਾ ਕਿੱਸਾ ਯਾਦ ਹੋਵੇ ਜਿਸ ਟਾਈਮ ਬਾਦਲ ਸਾਹਿਬ ਨੇ ਤੁਹਾਨੂੰ ਬਾਂਹ ਫੜ ਕੇ ਡਾਂਟ ਵੀ ਦਿੱਤਾ ਹੋਵੇ ਤੇ ਤੁਹਾਡੇ ਪਿੰਚ ਵੀ ਨਾ ਹੋਣ ਦਿੱਤਾ ਹੋਵੇ ਕਿ ਤੁਸੀਂ ਕੋਟਭਾਈ ਸਾਹਿਬ ਆਹ ਕੰਮ ਗਲਤ ਕਰ ਰਹੇ ਹੋ?
ਇਹੋ ਜੀ ਦੇਖੋ, ਬਾਦਲ ਸਾਹਿਬ ਡਾਂਟਦੇ ਤਾਂ ਹੈ ਹੀ ਨਹੀਂ ਸੀ, ਉੱਚਾ ਬੋਲ ਉਹਨਾਂ ਨੇ ਕਦੇ ਬੋਲਿਆ ਹੀ ਨਹੀਂ, ਮੈਂ ਤਾਂ ਕਦੇ ਨਹੀਂ ਸੁਣਿਆ ਉਹਨਾਂ ਨੂੰ ਬੋਲਦੇ। ਹਾਂ, ਉਹ ਗਾਈਡ ਕਰਨਾ, ਸਿਖਾਉਣਾ, ਸਿਖਾਉਂਦੇ ਉਹ ਜ਼ਰੂਰ ਰਹਿੰਦੇ ਸੀ, ਕਿਉਂਕਿ ਮੇਰਾ ਰਾਜਨੀਤਿਕ ਸਫ਼ਰ ਉਹਨਾਂ ਦੀ ਉਂਗਲ ਫੜ ਕੇ ਹੀ ਸ਼ੁਰੂ ਹੋਇਆ। ਉਹਨਾਂ ਉਹਨਾਂ ਤੋਂ ਹੀ ਮੈਂ ਸਾਰਾ ਕੁਝ ਸਿੱਖਿਆ, ਕਿਉਂਕਿ ਉਦੋਂ ਪਹਿਲਾਂ ਮੈਂ ਕਾਲਜ 'ਚ ਹੀ ਪੜ੍ਹਦਾ ਸੀ ਜਦੋਂ ਮੈਂ ਰਾਜਨੀਤੀ ਜੁਆਇਨ ਕੀਤੀ। ਸਾਰਾ ਕੁਝ ਸਿੱਖਿਆ ਉਹਨਾਂ ਤੋਂ ਹੀ ਹੈ, ਪਰ ਕਦੇ ਉਹਨਾਂ ਨੇ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ। ਹਮੇਸ਼ਾ ਉਹਨਾਂ ਨੇ ਪਿਆਰ ਨਾਲ ਸਮਝਾਇਆ। ਜੇ ਕੋਈ ਗਲਤੀ ਵੀ ਕਰੀ ਤਾਂ ਉਹਨਾਂ ਨੇ ਪਿਆਰ ਨਾਲ ਸਮਝਾ ਕੇ ਉਹਨੂੰ ਦਰੁਸਤ ਕੀਤਾ ਤੇ ਗਾਂਹ ਤੋਂ ਉਸ ਗਲਤੀ ਨਾ ਦੁਹਰਾਉਣ।